ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। Vadiya Farm YouTube channel ਤੁਹਾਡਾ ਸਵਾਗਤ ਹੈ ਜੀ। ਕਿਸਾਨ ਵੀਰੋ, ਅੱਜ ਦੀ ਜਿਹੜੀ ਆਪਾਂ ਵੀਡੀਓ ਬਣਾ ਰਹੇ ਹਾਂ, ਸ਼ਹਿਰ ਮਜੀਠਾ, ਤਹਿਸੀਲ ਵੀ ਮਜੀਠਾ ਤੇ ਜ਼ਿਲ੍ਹਾ ਅੰਮ੍ਰਿਤਸਰ, ਗੁਰਵਿੰਦਰ ਵੀਰ ਕੋਲ ਆਪਾਂ ਆਏ ਹਾਂ ਤੇ ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਦੋ ਗਾਵਾਂ ਦਿਖਾਉਣੀਆਂ ਤੇ ਦੋਵੇਂ ਸੂਈਆਂ ਸਵਾਈਆਂ ਵਾ। ਸੂਈਆਂ ਦੀਆਂ ਆਪਣੀ ਇੱਥੇ ਆ ਕੇ ਦੋ ਦੋ ਟਾਈਮ ਚਵਾਈ ਕਰਕੇ ਤਸੱਲੀ ਕਰਕੇ ਖੜੋ ਜੀ। ਤੇ ਜਿਹੜਾ ਕੋਈ ਵੀਰ ਨਹੀਂ ਪਹੁੰਚ ਸਕਦਾ, ਆਪਣੀ ਵੀਡੀਓ ਕਾਲ ਤੇ ਚਵਾਈ ਜ਼ਰੂਰ ਕਰਾ ਲਿਆ ਕਰੋ ਜੀ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ।
ਹੋਰ ਠੀਕ ਠਾਕ ਜੀ?
ਵਧੀਆ ਵਧੀਆ ਵੀਰ ਜੀ।
ਚਲੋ ਵਧੀਆ ਚਾਹੀਦਾ ਜੀ। ਤੇ ਬਚਾਅ ਪਾਣੀ ਪੂਣੀ ਦਾ ਫਿਰ?
ਪਾਣੀ ਵੀਰ ਜੀ ਆਪਣੇ ਤੇ ਤਾਂ ਚਲੋ ਬਚਾਅ, ਉੱਧਰ ਤੁਹਾਨੂੰ ਪਤਾ ਡੇਰਾ ਰਮਦਾਸ ਵੱਲ ਬਹੁਤ ਪਾਣੀ ਆਇਆ ਜੀ, ਬਹੁਤ ਨੁਕਸਾਨ ਹੋਇਆ, ਤੁਹਾਨੂੰ ਪਤਾ ਸਾਰਿਆਂ ਦਾ ਹੀ ਨੁਕਸਾਨ ਬੜਾ ਹੋਇਆ ਜੀ ਉੱਧਰ, ਫਸਲਾਂ ਦਾ ਵੀ, ਲੋਕਾਂ ਦਾ ਵੀ, ਆਮ ਪਰਿਵਾਰ ਸਾਰਿਆਂ ਦਾ ਬੜਾ ਨੁਕਸਾਨ ਹੈ।
ਉਧਰ ਬਹੁਤ ਜ਼ਿਆਦਾ ਨੁਕਸਾਨ ਹੈ ਹਨਾ? ਹਾਂਜੀ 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 ਹਾਂਜੀ। ਕਿਉਂਕਿ ਅਸੀਂ ਵੀ ਅਜਨਾਲੇ ਵੱਲ ਚੱਕਰ ਮਾਰੀਦਾ ਹੀ ਆ, ਲਗਭਗ ਇੱਕ ਦਿਨ ਛੱਡ ਕੇ ਚੱਕਰ ਮਾਰ ਕੇ ਆਈਦਾ ਵਾ ਉੱਧਰ, ਪਰ ਅਜੇ ਸਥਿਤੀ ਕੋਈ ਸਹੀ ਨਹੀਂ ਹੋਈ ਉੱਧਰ ਹਲੇ।
ਹਾਂਜੀ ਹਾਂਜੀ। ਭਾਜੀ ਪਾਣੀ ਬਹੁਤ ਹੈ ਤੇ ਸਥਿਤੀ ਤੁਹਾਨੂੰ ਪਤਾ ਪਾਣੀ ਤੋਂ ਬਗੈਰ, ਪਾਣੀ ਤੇ ਤਾਂ ਰੋੜ ਰੋੜ ਲਈ ਜਾਂਦਾ ਲੋਕਾਂ ਨੂੰ ਤੇ।
ਹਾਂਜੀ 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 ਹਾਂਜੀ।
ਹਾਂਜੀ ਹਾਂਜੀ। ਤੇ ਉਧਰ ਦਾ ਮਾਲ ਡੰਗਰ ਦਾ ਬੜਾ ਔਖਾ ਹੋਇਆ ਪਿਆ ਲੋਕਾਂ ਦਾ ਵੀਰ ਜੀ, ਬਹੁਤ ਪਰੇਸ਼ਾਨ ਹੈ ਲੋਕ।
ਬੜਾ ਔਖਾ। ਹਾਂਜੀ ਹਾਂਜੀ।
ਹਾਂਜੀ, ਬਾਕੀ ਸੇਵਾ ਵੀਰ ਜੀ ਬਹੁਤ ਜਾਣ ਡਈ ਹੈ, ਚਲੋ ਸਿੱਖਾਂ ਦੀ ਸੇਵਾ ਬਹੁਤ ਹੈ ਜੀ ਉਧਰ, ਸੇਵਾ ਤਾਂ ਬਹੁਤ ਜਾਣ ਡਈ ਆ।
ਸੇਵਾ ਤੇ ਹਾਂਜੀ। ਹਾਂਜੀ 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 ਹਾਂਜੀ
ਹਾਂਜੀ, ਬਾਕੀ ਚਲੋ ਮਹਾਰਾਜ ਕਿਰਪਾ ਕਰੇ ਸਾਰਿਆਂ ਤੇ।
ਹਾਂਜੀ।
ਹਾਂਜੀ।
ਚਲੋ ਨਾਮ ਦੱਸ ਦਿਓ ਫਿਰ ਇੱਕ ਵਾਰੀ।
ਨਾਮ ਗੁਰਵਿੰਦਰ ਸਿੰਘ ਜੇ, ਪਿੰਡ ਮਜੀਠਾ ਜੇ, ਡਿਸਟ੍ਰਿਕਟ ਅੰਮ੍ਰਿਤਸਰ। ਮੋਬਾਈਲ ਨੰਬਰ 9501150174, 98140 83081।
ਠੀਕ ਹੈ ਜੀ। ਅੱਜ ਦੋ ਫਿਰ।
ਹਾਂਜੀ ਹਾਂਜੀ। ਹਾਂਜੀ ਵੀਰ ਜੀ, ਦੋਵੇਂ ਹੀ ਇਹ ਵੀ ਆਪਣੇ ਇੱਧਰੋਂ ਹੀ ਆਈਆਂ ਜੀ, ਰਮਦਾਸ ਵੱਲੋਂ ਹੀ ਆਈਆਂ ਵਾ, ਆਪਣੇ ਰਿਸ਼ਤੇਦਾਰਾਂ ਦੀਆਂ ਆਈਆਂ।
ਅੱਛਾ,
ਤੁਹਾਨੂੰ ਪਤਾ ਉੱਧਰ ਪਾਣੀ ਪੂਣੀ ਬੜਾ ਆਇਆ ਵਾ।
ਉਧਰ ਜ਼ਿਆਦਾ ਹੀ ਪਾਣੀ ਹੈ।
ਹਾਂਜੀ, ਤੇ ਉਹ ਕਹਿਣ ਡੇ ਸੀ ਕਿ ਵੇਚ ਦਿਓ ਆਪਾਂ ਨੂੰ, ਤੇ ਚਲੋ ਕਿਤੇ ਮਾਹੌਲ ਸਹੀ ਸਹੀ ਹੋਊਗਾ, ਪਾਣੀ ਪੂਣੀ ਸਹੀ ਹੋਊਗਾ, ਤਾਂ ਆਪਣੇ ਪੱਠੇ ਪੁੱਠੇ ਹੋਣਗੇ ਤੇ ਫੇਰ ਚਲੋ ਲੈ ਲਾਂਗੇ ਆਪਾਂ।
ਅੱਛਾ। ਹਾਂਜੀ ਹਾਂਜੀ ਹਾਂਜੀ।
ਤੇ ਬਾਕੀ ਉਹਨਾਂ ਦਾ ਹੀ ਮਾਲ ਆ, ਆਪਣਾ ਤੇ ਅੱਜ ਹੈ ਨਹੀਂ, ਉਹਨਾਂ ਦਾ ਹੀ ਮਾਲ, ਉਹਨਾਂ ਦਾ ਹੀ ਵੇਚ ਕੇ ਤੇ ਉਹਨਾਂ ਨੂੰ ਪੈਸੇ ਦੇਣੇ ਆ ਵੀਰ ਜੀ।
ਠੀਕ ਆ। ਤੇ ਆ ਤੁਸੀਂ ਦੱਸਣ ਦੇ ਵੀ ਪੱਠੇ ਪੁੱਠੇ ਵੀ ਹੁਣ ਤੁਸੀਂ ਪਾਏ ਆਣ ਕੇ ਤੇ ਹੁਣ ਰੱਜੀਆਂ ਇੱਕ ਵਾਰੀ।
ਹਾਂਜੀ ਹਾਂਜੀ। ਆਹ ਵੇਖੋ ਵੀਰ ਜੀ, ਆਹ ਤਾਂ ਕੱਲ੍ਹ ਦੀਆਂ ਆਈਆਂ, ਕੱਲ੍ਹ ਲਿਆਂਦੀਆਂ ਜੀ, ਕੱਲ੍ਹ ਜੇ ਚੜ ਕੇ।
ਆਹ ਮੂੰਹ ਨਹੀਂ ਚੁੱਕਣ ਦੀਆਂ ਜਿਹੜੀਆਂ ਪੱਠਿਆਂ ਤੋਂ ਉਦੋਂ ਦੀਆਂ ਹੀ। ਬਸ ਜਿਹੜਾ ਵਾ ਇਹ ਆ ਵੀ ਚਲੋ।
ਹੁਣ ਵੀਰ ਜੀ 4 ਦਿਨ ਸਾਂਭਣੀਆਂ ਪੈਣੀਆਂ, ਤੁਹਾਨੂੰ ਪਤਾ ਉੱਧਰ ਪਾਣੀ ਪੂਣੀ ਬੜਾ ਆਇਆ, ਪੱਠੇ ਪੁੱਠੇ ਨਹੀਂ ਪੈਂਦੇ, ਟੁੱਟ ਜਾਂਦਾ।
ਹਾਂਜੀ, ਇੱਕ ਵਾਰੀ ਟੁੱਟ ਜਾਂਦਾ ਪਸ਼ੂ ਹਨਾ।
ਆਹ ਤੇ ਤਾਜ਼ੀ ਸੂਈ ਜੇ ਵੀਰ ਜੀ, 2-3 ਦਿਨ ਹੋਏ ਜੇ, ਤੇ ਤੁਹਾਨੂੰ ਪਤਾ ਨਹੀਂ ਤੇ ਇਹ ਤਾਜ਼ੀ ਸੂਈ ਦਾ ਤੁਹਾਨੂੰ ਪਤਾ ਪੂਰਾ ਲੇਵਾ ਹੁੰਦਾ ਵਾ।
ਅੱਛਾ। ਹਾਂਜੀ।
ਆ ਦੋਵਾਂ ਚੋਂ ਕੱਲ੍ਹ ਹੀ ਆਈ ਤੇ ਕੱਲ੍ਹ ਹੀ ਵੇਖੋ ਕਿੱਦਾਂ ਬਦਲ ਗਈ ਜੇ।
ਆ ਫਿਰ ਵੀ ਚਲੋ ਥੋੜਾ ਢਿੱਡ ਭਰ ਗਈਆਂ ਵਾ, ਦੇਖ ਸਕਦੇ ਪੱਠਿਆਂ ਦਾ ਮੂੰਹ ਨਹੀਂ ਚੁੱਕਣ ਦੀਆਂ ਅੱਜ ਤੇ।
ਹਾਂਜੀ, ਆ ਵੇਖੋ ਮੂੰਹ ਪੱਠੇ ਚੁੱਕਦੀ ਨਹੀਂ ਜੇ। ਹਾਂਜੀ।
ਤੇ ਆ ਇਹਦਾ ਇਹੀ ਦਿਖਾਈਏ ਪਹਿਲਾਂ ਤਾਜੀ ਸੂਈ ਤੁਹਾਨੂੰ। ਆ ਥਣ ਦੇ ਇੱਕ ਵਾਰੀ ਦੇਖ ਸਕਦੇ ਜੀ। ਕਿੰਨੇ ਦਿਨਾਂ ਦੀ ਸੂਈ ਆ
ਇਹ ਵੀ ਜੀ ਅੱਜ ਤੀਜਾ ਚੌਥਾ ਦਿਨ ਜੀ ਇਹਨੂੰ।
ਤੇ ਕਿੰਨਾ ਕੁ ਬੋਲਾ ਹੋ ਗਿਆ ਇਹਦੇ ਕੋਲ?
ਬੋਲਾ ਵੀ ਜੀ ਹੋਊਗਾ ਜਿਹਦੇ 8 ਕਿਲੋ ਬੋਲਾ ਹੋਣਾ ਜੀ ਇਹਦੇ ਥੱਲੇ।
ਕਿੰਨਾ ਕਰੀ ਜਾਊਗੀ ਦੁੱਧ?
ਦੁੱਧ ਵੀ ਜੀ ਉਹ ਕਹਿੰਦੇ ਕਿ ਚੋਂਦੇ ਰਹੇ 12-13 ਲੀਟਰ ਪਹਿਲੇ ਸੂਏ ਚੋਂਦੇ ਰਹੇ ਜੀ।
ਅੱਛਾ।
ਹਾਂਜੀ, ਬਾਕੀ ਤੁਹਾਨੂੰ ਪਤਾ ਸੇਵਾ ਸੁਵਾ ਹੁਣ 2-4 ਦਿਨ ਕਰਨੀ ਪੈਣੀ ਜੇ। ਜਦੋਂ ਤੁਹਾਨੂੰ ਪਤਾ ਇਹ ਬੋਲੇ ਤੇ 3 ਕੁ ਦਿਨ ਹੀ ਹੋਏ ਸੂਈ, ਮਗਰ ਵੱਛੀ ਜੇ ਇਹਦੇ।
ਹਾਂਜੀ ਹਾਂਜੀ। ਆਹ ਵਾਲੀ ਵੱਛੀ ਇਹਦੇ ਮਗਰ ਆ, ਦੇਖ ਸਕਦੇ ਬਿਲਕੁਲ ਤਾਜ਼ਾ ਬੱਚਾ।
ਹਾਂਜੀ, ਕੱਲ੍ਹ ਹੀ ਵੀਰ ਜੀ ਆਪਣੇ ਕੋ ਆਈਆਂ ਜੇ।
ਤੋਰੋ ਫਿਰ ਇੱਕ ਵਾਰੀ ਇਹਨੂੰ।
ਇਹ ਨਾ ਵੱਛੀ ਦਾ ਬੜਾ ਕਰਦੀ ਹੈ, ਹਿਲਦੀ ਨਹੀਂ ਵੱਛੀ ਤੋਂ ਬਗੈਰ। ਉਹਨਾਂ ਦੇ ਉੱਥੇ ਵੀ ਜੀ ਸੜਕ ਤੇ ਹੀ ਸੂਈਆਂ ਸੀ। ਗਾਂ ਨੂੰ ਜ਼ਿਆਦਾ ਵੀਰ ਜੀ ਧੱਕ ਰੱਖਦੀ ਆ।
ਲੈ ਜੀ,
ਧਾਰਾਂ ਮਰਾ ਦੀ ਨਹੀਂ ਤੇ ਵੀਰ ਜੀ ਛੱਡ ਕੇ ਸੀ।
ਦਿਖਾ ਦਿਓ। ਹਾਂ, ਦੇਖ ਸਕਦੇ ਉਸ ਤਰ੍ਹਾਂ ਹੈਗੀ ਠੰਡੀ ਧੀਰੀ ਆ ਤੇ ਸਾਫ਼ ਚਵਾ ਆ ਜਿਹੜਾ। ਠੀਕ ਹੈ ਜੀ।
ਬਾਕੀ ਕੋਈ ਵੰਗਾ ਪਾਉਣ ਦੀ ਲੋੜ, ਭਾਵੇਂ ਪਾ ਲਓ ਭਾਵੇਂ ਨਹੀਂ ਪਾ ਲਓ।
ਇਹ ਆ ਵੀ ਘਰ ਚੋਣ ਲਈ ਚੰਗੀ ਆ।
ਬਾਕੀ ਦੁੱਧੋਂ ਵੀਰ ਜੀ ਕਰੂਗੀ ਵੀਰ ਜੀ, ਸੇਵਾ ਕਰਨੀ ਪੈਣੀ ਆ।
ਹਾਂਜੀ ਹਾਂਜੀ, ਇਹ ਤਾਂ ਨਾਲੇ ਸੂਈ ਵੀ ਤਾਜ਼ੀ ਆ ਬਿਲਕੁਲ।
ਆਏ ਵੀਰ ਜੀ 3 ਦਿਨ ਆ ਮਸ ਵੇਖੋ, ਆਹ ਮੈਲਾ ਲੱਗਾ ਜੀ।
ਹਾਂਜੀ, ਅਜੇ ਉਤਰਾ ਹੀ ਲਿਬੜੀ ਲਿਬੜੀ ਮਗਰੋਂ ਵੀ।
ਆ ਵੇਖੋ।
ਤੇ ਮੁੱਲ ਫਿਰ ਇਹਦਾ?
ਮੁੱਲ ਵੀਰ ਜੀ ਵੇਖ ਲਓ ਆਪਣੇ ਹਿਸਾਬ ਨਾਲ, ਮੈਂ ਤਾਂ ਕਹਿੰਦਾ ਵੀਰ ਜੀ 40 ਵੀ ਨਾ ਕਰੀਏ ਆਪਾਂ, 35,000 ਦੀ ਦੇ ਦਈਏ ਵੀਰ ਜੀ।
ਅੱਛਾ,
ਹਾਂ ਨਾ।
35 ਵੀ ਨਾ ਕਰੀਏ, ਹੋਰ ਕਰ ਦਈਏ ਛੋਟ।
ਬਾਕੀ ਵੀਰ ਜੀ ਤੁਹਾਨੂੰ ਪਤਾ ਉਧਰੋਂ ਆਈਆਂ ਜੇ ਹਾੜ ਤੇ ਜੇ ਪੈਸੇ ਪੂਏ ਉਹਨਾਂ ਨੂੰ ਵੱਟ ਕੇ ਦੇਣੇ ਜੇ।
ਹਾਂਜੀ ਹਾਂਜੀ, ਚਲੋ ਜੇ।
ਬਾਕੀ ਤੁਹਾਨੂੰ ਪਤਾ ਗਾਂ ਦੁੱਧ ਬੋਲਾ ਹੁੰਦਾ ਨਾ ਜੇ ਸਾਂਭੀ ਹੁੰਦੀ ਤੇ ਤੁਹਾਨੂੰ ਪਤਾ 10-12 ਕਿਲੋ ਹੁੰਦੀ ਤੇ 40-45 ਹਜ਼ਾਰ ਦੀ ਵੈੜ ਸੀ।
ਹਾਂਜੀ ਹਾਂਜੀ ਹਾਂਜੀ,
ਤੇ ਤੁਸੀਂ ਆਪੇ ਕਰ ਦਿਓ ਵੀਰ ਜੀ, ਆਪਾਂ ਲੇਸ ਨਹੀਂ ਕਿਸੇ ਨੂੰ ਵੀ ਲਾਉਣੀ।
32,000 ਦੀ ਦੇ ਦਈਏ।
ਚਲੋ 32 ਦੀ ਵੀਰ ਜੀ ਦੇ ਦਿੰਦੇ ਆ।
ਠੀਕ ਹੈ ਜੀ।
ਬਾਕੀ ਵੀਰ ਜੀ ਮਾਨਤਾਨ ਪੂਰਾ ਫੁੱਲ ਕਰਤਾ ਜੀ।
ਅੱਛਾ, ਇਹ ਆ ਵੀ ਹੁਣ ਜੋ ਵੀ ਆ ਜੈਸਨ ਹੋਈਆਂ ਬਸ ਨਾ।
ਬਾਕੀ ਤੁਹਾਨੂੰ ਪਤਾ ਸੱਜੇ ਸੂਈ ਗਾਂ ਦਾ ਥਾਂ ਥੂਣ ਜੀ ਜੈਸ ਨੋਈਆਂ ਵੀਰ ਜੀ, ਛੋੜ ਛੱਪਾ ਕਰ ਦਾਂਗੇ ਵੀਰ ਜੀ। ਬਾਕੀ ਥਾਂ ਥੂਣ ਵੇਖੋ ਲੱਗਾ ਵਧੀਆ ਦੁੱਧ, ਚਲੋ ਬਹੁਤਾ ਨਹੀਂ 12 ਕਿਲੋ ਤੋਂ ਦੀ ਵੀਰ ਜੀ ਮਰਦੀ।
ਠੀਕ ਹੈ ਜੀ। ਠੀਕ ਹੈ ਜੀ।
ਹਾਂਜੀ ਹਾਂਜੀ, ਅਸੀਂ 14-15 ਨਹੀਂ ਕਹਿੰਦੇ, ਚਲੋ ਅਸੀਂ ਕਿਹੜੀਆਂ, ਚਲੋ ਉਹਨਾਂ ਦੇ ਕਹਿੰਦੇ ਕਿ ਅਸੀਂ ਚੋਂਦੇ ਰਹੇ ਪਹਿਲੇ ਸੂਏ 12 ਕਿਲੋ, ਜ਼ਿਆਦਾ ਨਹੀਂ ਕਹਿੰਦੇ, ਚਲੋ 12 ਕਿਲੋ ਤੋਂ ਨਹੀਂ ਮਰਦੀ।
ਹਾਂਜੀ ਹਾਂਜੀ, ਠੀਕ ਹੈ। ਤੇ ਹੁਣ ਇੱਕ ਆ ਵੀ ਸੂਈ ਸਵਾਈ ਆ, ਇਹਦੇ ਵੀ ਥਣ ਇੱਕ ਵਾਰੀ ਦੇਖ ਸਕਦੇ ਜੇ ਲਾਗੇ ਤੋਂ।
ਹਾਂਜੀ
ਬਾਕੀ ਥਣ ਉਤਰਾ ਹੱਥ ਦੀ ਚਵਾਈ ਵਾਲਾ ਵਾ।
ਵਧੀਆ ਵੀਰ ਜੀ ਥਾਂ ਪਸਮਾ ਕੇ ਮਾਰੂ ਧਾਰਾਂ।
ਇਹਦਾ ਵੀ ਕਹਿੰਦੇ ਵੀ ਚਵਾ ਜਿਹੜਾ ਦਿਖਾ ਹੀ ਦਈਏ। ਇਹਨੂੰ ਸੂਈ ਨੂੰ ਕਿੰਨਾ ਚਿਰ ਹੋ ਗਿਆ ਜੀ ਉਦਾਂ?
ਵੀਰ ਜੀ ਹੋ ਹੀ ਗਏ ਜੀ ਇਹਨੂੰ 10 ਤੋਂ 15 ਕੁ ਦਿਨ ਹੋ ਗਏ ਜੀ ਵੀਰ ਜੀ।
ਤੇ ਇਹਦੇ ਮਗਰ ਵੀ ਵੱਛੀ ਹੈ ਨਾ?
ਵੱਛੀ ਵੀਰ ਜੀ ਇਹਦੇ ਮਗਰ ਵੀ।
ਤੇ ਇਹਦੇ ਕੋਲ ਦੁੱਧ ਕਿੰਨਾ?
ਦੁੱਧ ਦੇ ਵੀਰ ਜੀ ਜ਼ਿਆਦਾ ਹੀ ਇਹਦੇ ਥੱਲੇ 12-13 ਲੀਟਰ ਹੀ।
ਹਾਂਜੀ,
ਹੁਣ ਥੋੜਾ ਤੁਹਾਨੂੰ ਪਤਾ ਕਿ ਕਰ ਗਈ ਜੇ, ਹੁਣ ਹੈਗਾ ਜੇ ਇਸ ਵਕਤ 8-9 ਲੀਟਰ ਦੁੱਧ ਹੈਗਾ ਜੇ।
ਹਾਂ ਦੇਖ ਸਕਦੇ ਥਣ ਉਤਰਾ ਪ੍ਰੋਪਰ ਹੱਥ ਦੀ ਚਵਾਈ ਵਾਲਾ ਵਾ, ਕੋਈ ਗੱਲ ਨਹੀਂ। ਠੀਕ ਹੈ, ਤੇ ਹੈ ਵੀ ਬਿਲਕੁਲ ਸਾਫ਼ ਧਾਰ ਆ। ਤੋਰੋ ਫਿਰ ਇੱਕ ਵਾਰੀ ਇਹਨਾਂ ਨੂੰ। ਹੁਣ ਮੌਕੇ ਤੇ ਜਿਹੜਾ ਕਹਿੰਦੇ ਵੀ 8-9 ਲੀਟਰ ਆ, ਥੋੜਾ ਦੁੱਧੋਂ ਘਟ ਗਈ ਆ ਜਿਹੜਾ।
ਬਾਕੀ ਵੀਰ ਜੀ ਸਾਂਭਣੀਆਂ ਪੈਣੀਆਂ, ਤੁਹਾਨੂੰ ਦੱਸਿਆ ਕਿ ਜੇ ਆਈਆਂ ਜੇ ਪੱਠਿਆਂ ਪੁੱਠਿਆਂ ਨੂੰ ਹੁਣ ਪੂਰਾ
ਅੱਜ ਥੋੜੇ ਪੱਠੇ ਪੁੱਠੇ ਕਹਿੰਦੇ ਵੀ ਚਲੋ ਰੱਜ ਕੇ ਖਾਧੇ ਆ ਇਹਨਾਂ ਨੇ। ਅੱਜ ਲੈ ਤੇ ਇਹਦਾ ਫਿਰ ਮੁੱਲ?
ਵੇਖ ਲਓ ਵੀਰ ਜੀ, ਇਹਦਾ ਵੀ ਮੈਂ ਨਾ ਫਿਰ 35 ਕਰ ਦਈਏ, ਦੋਵਾਂ ਦਾ ਬਰਾਬਰ ਬਰਾਬਰ ਹੀ ਕਰ ਦਈਏ।
ਫਿਰ ਬਰਾਬਰ ਦੇ 32 ਹੋਣਾ ਜੇ ਫਿਰ।
ਵੇਖ ਲਓ, ਚਲੋ 32 ਦੀ ਦੇ ਦਾਂਗੇ ਵੀਰ ਜੀ ਵੀ।
32 32 ਦੀ ਜਾਂਦੀ ਹੈ ਨਾ?
32 32 ਦੀ ਜਾਣ ਦਿੰਦੇ ਵੀਰ ਜੀ।
ਠੀਕ ਹੈ। ਤੇ ਬਾਕੀ ਚਲੋ ਆਪਣੀ ਤਸੱਲੀ ਕਰੋ ਵੇਚ ਚਾਕ ਕੇ ਤੇ ਆਪਣੀ ਸਮਝਣਾ ਤੇ ਆਪਣੀ ਮਰਜ਼ੀ ਨਾਲ ਵੇਚ ਚਾਕ ਕੇ ਪਸ਼ੂ ਖਰੀਦੋ, ਜੋ ਵੀ ਆ ਸਾਰਾ ਕੁਝ ਤੁਹਾਡੇ ਸਾਹਮਣੇ ਹੀ ਆ।